ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਹਰ ਰੋਜ਼ ਪਾਉਣ ਵਾਲੀ ਨਵੀਂ ਵੀਡੀਓ ਪਹੁੰਚ ਸਕਿਆ ਕਰੇ। ਜਿਹੜੇ ਵੀ ਕਿਸੇ ਵੀਰ ਭੈਣ ਨੂੰ ਜੋ ਰਿਸ਼ਤੇ ਤੁਹਾਨੂੰ ਦੱਸਦੇ ਆ, ਉਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਹੁੰਦਾ ਹੁੰਦਾ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵਾਂ ਰਿਸ਼ਤਾ। ਬਠਿੰਡਾ ਏਰੀਆ ਜੀ, ਜੱਟ ਸਿੱਖ ਕਾਸਟ ਹੈ। ਲੜਕੇ ਦਾ ਡੇਟ ਆਫ ਬਰਥ ਜੀ 90, ਹਾਈਟ 5'9 ਹੈ ਜੀ, ਸਟੱਡੀ ਕੀਤੀ ਹੈ ਬੀਟੈਕ। ਦੋ ਭਰਾ ਹੈ ਜੀ ਇਹ। ਦੋਨਾਂ ਭਰਾਵਾਂ ਕੋਲ ਟੋਟਲ 20 ਕਿੱਲੇ ਜ਼ਮੀਨ ਹੈ ਜੀ। ਦੋਨੇ ਭਰਾ ਸਰਕਾਰੀ ਜੌਬ ਕਰਦੇ ਨੇ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਤਾਂ ਇਹ ਸਰਕਾਰੀ ਜੌਬ ਕਰਦੀ ਲੜਕੀ ਨੂੰ ਦਿੰਦੇ ਆ ਜੀ, ਤੇ ਜਾਂ ਫਿਰ ਲੜਕੀ ਦੀ ਕੋਈ ਡਿਗਰੀ ਕੀਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ 410 ਕਹਿ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।